ਅੱਜ ਤੁਹਾਨੂੰ ਨੁਕਰਾ 71 ਇੰਚ ਘੋੜਾ ਵਿਖਾਉਣ ਲੱਗੇ ਆ ਸੱਜਣੋ। ਪਹਿਲਾਂ ਮੈਂ ਝਾਤ ਆ ਸ਼ੀਲਡਾਂ ਤੇ ਤਾਂ ਮਰਵਾਈ ਹੈ ਕਿ ਬਾਈ ਹੋਣਾਂ ਨੂੰ ਸ਼ੌਂਕ ਬਹੁਤ ਹੈ ਸ਼ੋਅ ਸ਼ਾਹ ਲੜਨ ਦਾ, ਬੜੀਆਂ ਬਰੀਕੀਆਂ ਦੇ ਵਿੱਚ ਕੰਮ ਕਰਦੇ ਆ ਤੇ ਘੋੜਾ ਕਿਵੇਂ ਦਾ ਹੋਊਗਾ, ਤਾਂ ਕਰਕੇ ਤੁਹਾਨੂੰ ਮੈਂ ਸਟਾਰਟਿੰਗ 'ਚ ਇਹਨਾਂ ਦੀਆਂ ਸ਼ੀਲਡਾਂ ਵਿਖਾਈਆਂ ਆ। ਪੈਰਾਂ ਤੋਂ ਆਪਾਂ ਸ਼ੁਰੂਆਤ ਕਰਦੇ ਆ। ਪੈਰ ਬਹੁਤ ਹੀ ਜ਼ਿਆਦਾ ਸੋਹਣਾ ਸੁੰਬ ਲੱਗਿਆ ਹੋਇਆ। ਫਿਰ ਛਾਤੀ ਤੇ ਆ ਜਾਓ, ਬਹੁਤ ਚੌੜੀ ਭਲਵਾਨਾਂ ਵਾਲੀ ਛਾਤੀ ਲੱਗੀ ਹੋਈ ਹੈ ਤੇ ਆਹ ਗਰਦਨ ਤੇ ਝਾਤ ਮਾਰੋ ਹੁਣ, ਸੋਹਣਾ ਹੀਰੇ ਵਰਗਾ ਇਹਦਾ ਕਹਿ ਦਾਂ ਵੀ ਬਨਾਵਟ ਹੈ ਇਹਦੇ ਮੂੰਹ ਦੀ। ਕੰਨ ਕਨੌਤੀ ਦਾ ਬਹੁਤ ਚੰਗਾ ਹੈ, ਮਜ਼ਬੂਤੀ ਬਹੁਤ ਜ਼ਿਆਦਾ ਹੈ ਘੋੜੇ ਦੇ ਵਿੱਚ ਤੇ ਬਰੀਕੀਆਂ ਬਹੁਤ ਜ਼ਿਆਦਾ ਨੇ ਤੇ ਖੂਬਸੂਰਤੀ ਵੀ ਬੜੀ ਹੈ। ਉਹ ਬੱਚਿਆਂ ਦੇ ਵਿੱਚ ਵੀ ਆ ਰਹੀ ਹੈ, ਉਹ ਤੁਹਾਨੂੰ ਵੀਡੀਓ ਦੇ ਵਿੱਚ ਬਹੁਤ ਹੀ ਜ਼ਿਆਦਾ ਚੰਗੇ ਬੱਚੇ ਆ ਰਹੇ ਇਹਦੇ, ਉਹ ਵੀ ਤੁਹਾਨੂੰ ਵਿਖਾਉਂਦੇ ਆ। ਪਹਿਲਾਂ ਆਪਾਂ ਥੋੜ੍ਹੀ ਜਿਹੀ ਇਹਦੀ ਜਾਣਕਾਰੀ ਤੁਹਾਨੂੰ ਮੈਂ ਦੇ ਦਾਂ ਮੋਟੀ ਮੋਟੀ। ਇਹਦਾ ਨਾਂ ਭਰਾਵਾਂ ਰੱਖਿਆ ਜੀ ਆਦਿਲ। ਬਾਪ ਇਹਦਾ ਹੈਗਾ ਬੇਤਾਬ ਘੋੜਾ, ਜਿਹੜਾ ਕਿ ਹੁਣ ਸਲਮਾਨ ਖਾਨ ਕੋਲੇ ਹੈ। ਦਾਦਾ ਆ ਗਿਆ ਜੀ ਅਰਜਨ ਰੌਲੀ। ਉਮਰ ਇਹਦੀ ਹੈਗੀ ਹੈ ਹਜੇ ਤਕਰੀਬਨ 3.5 ਸਾਲ ਤੇ ਹਾਈਟ ਭਰਾਵਾਂ ਦੇ ਦੱਸੇ ਮੁਤਾਬਕ ਹੈਗੀ ਹੈ ਫੱਟੀ ਵਾਲੀ 71 ਇੰਚ। ਤੇ ਹੁਣ ਆਪਾਂ ਇਹਦੀ ਮਾਂ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਈਏ ਜੀ। ਮਾਂ ਹੈਗੀ ਹੈ ਅਲੀ ਡੋਡਾਂ ਵਾਲੇ ਦੀ ਧੀ, 66 ਇੰਚ ਘੋੜੀ ਦਾ ਪੁੱਤ ਹੈ ਸੱਜਣੋ। ਤੇ ਇਹਨੇ ਗਾਂਹ ਕੀ ਵਲੇਵੇਂ ਕੱਢਣੇ ਆ, ਉਹ ਤੁਸੀਂ ਭਲੀ ਭਾਂਤੀ ਸਮਝ ਸਕਦੇ ਹੋ। ਤੇ ਪਿੰਡ ਮਹਿਲ ਕਲਾਂ ਵੀਰ ਹੋਣਾਂ ਦਾ, ਜ਼ਿਲ੍ਹਾ ਬਰਨਾਲਾ ਦੇ ਵਿੱਚ ਬਾਈ ਲਾਡੀ ਸਰਪੰਚ ਦੇ ਫਾਰਮ ਤੇ ਘੋੜਾ ਪਹੁੰਚ ਗਿਆ ਜੀ। ਕਿਸੇ ਵੀ ਭਰਾ ਨੇ ਸਰਵਿਸ ਲੈਣੀ ਹੈ, ਫੀਸ ਤੁਹਾਨੂੰ ਦੱਸ ਦਿੰਦੇ ਆ ਵੀਡੀਓ ਦੇ ਵਿੱਚ, ਤੇ ਬਾਈ ਨੂੰ ਫੋਨ ਕਰਕੇ ਵਧਾਈਆਂ ਜ਼ਰੂਰ ਦਿਓ ਤੇ ਕਮੈਂਟਾਂ ਦੇ ਵਿੱਚ ਮਾਣ ਵੀ ਵਧਾਇਓ। ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ, ਨਵਾਂ ਨਵਾਂ ਪੇਜ ਆਪਣਾ ਫੋਲੋ ਕੀਤਾ, ਉਹਨਾਂ ਵੀਰਾਂ 'ਚ ਕੁਝ ਭਰਾਵਾਂ ਦੇ ਨਾਮ ਨੇ ਜੀ: ਗੁਰਜੀਤ ਗੁਰੀ, ਮੰਗਲ ਤਲਵਰ, ਗੁਰਦਰਸ਼ਨ ਸਿੰਘ, ਜੋਤ ਡੇਅਰੀ ਫਾਰਮ, ਹਨੀ ਬਾਵਾ, ਮਨਿੰਦਰ ਬੈਨੀਪਾਲ, ਕੌਰ ਸਿੰਘ ਕਲਾਂਵਾਲੀ, ਸਿੱਧੂ ਹਰਦੀਪ, ਵਿਰਸਾ ਸਿੰਘ, ਧਰਮਵੀਰ ਗੱਗੀ, ਦਿਲਪ੍ਰੀਤ ਭੁੱਲਰ, ਅਰਸ਼ਦੀਪ ਰਾਏ, ਗੋਪੀ ਗੁਰਪ੍ਰੀਤ, ਬਰਿੰਦਰ ਧੀਮਾਨ, ਪੰਮਾ ਜਿਉਤੀ, ਵਿਕਾਸਪੁਰੀ, ਜਸਵੀਰ ਸਿੰਘ, ਹੈਦਰ ਅਲੀ, ਗਗਨਦੀਪ ਸਿੰਘ, ਗੋਲਡੀ ਬਾਕਸਰ, ਅਵੀਜੋਤ ਮੱਲੀ, ਗੁਰਲਾਲ ਵੜਿੰਗ। ਆ ਜਾਓ ਕਰਦੇ ਹਾਂ ਗੱਲਬਾਤ, ਮਿਲਦੇ ਆ ਭਰਾਵਾਂ ਨੂੰ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ। Aamtonkhaas ਚੈਨਲ ਵੇਖ ਰਹੇ ਸਾਰੇ ਸੂਝਵਾਨ ਸਰੋਤਿਆਂ ਦਾ, ਸਾਰੇ ਸੱਜਣਾ ਮਿੱਤਰਾਂ ਦਾ, ਸਾਰੇ ਭਰਾਵਾਂ ਦਾ ਇੱਕ ਵਾਰੀ ਤੋਂ ਫੇਰ ਨਵੀਂ ਵੀਡੀਓ ਦੇ ਵਿੱਚ ਮੈਂ ਸੁੱਖ ਸੰਧੂ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਆਦਰ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਭਰਾ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਵੀਰਾਂ ਨੂੰ ਵੀ ਮਾਣ ਸਤਿਕਾਰ ਨਾਲ ਜੀ ਆਇਆਂ ਆਖਦੇ ਆ। ਸੱਜਣੋ, ਸਟਾਰਟਿੰਗ ਦੇ ਵਿੱਚ ਤੁਹਾਨੂੰ ਮੈਂ ਕਹਿ ਦਾਂ ਕਿ ਬਹੁਤ ਬਰੀਕੀਆਂ ਵਾਲਾ, ਬਹੁਤ ਵੱਡਾ ਤੇ ਖਾਨਦਾਨ ਵਾਲੇ ਪਾਸਿਓਂ ਵੀ ਬਹੁਤ ਵੱਡਾ ਘੋੜਾ ਵਿਖਾ ਕੇ ਹਟਿਆ ਨੁਕਰਾ। ਕਿਹੜੇ ਪਿਓ ਦਾ ਪੁੱਤ ਹੈ, ਕਿਹੜਾ ਮਾਂ ਵਾਲੇ ਪਾਸਿਓਂ ਖਾਨਦਾਨ ਹੈ, ਕਿੰਨੀ ਕੁ ਉਮਰ ਹੈ ਤੇ ਕਿੰਨੀ ਕੁ ਹਾਈਟ ਹੈ, ਇਹ ਤਾਂ ਆਪਾਂ ਭਰਾਵਾਂ ਤੋਂ ਪੁੱਛਣਾ। ਤੇ ਇੱਕ ਭਰਾਵਾਂ ਨੂੰ ਵੀ ਵਧਾਈ ਦੇਣੀ ਹੈ ਤੇ ਤੁਹਾਡੀ ਡਿਊਟੀ ਇਹ ਹੈ, ਡਿਊਟੀ ਨਹੀਂ, ਮੇਰੀ ਬੇਨਤੀ ਹੈ ਛੋਟੇ ਭਾਈ ਵੱਲੋਂ ਤੁਹਾਨੂੰ ਵੀ ਬਾਈਆਂ ਨੇ ਅਜੇ ਨਵਾਂ ਨਵਾਂ ਆਪਣੇ ਫਾਰਮ ਤੇ ਲਿਆਂਦਾ ਹੈ, ਇਹਦੇ ਚਰਨ ਪਵਾਏ ਨੇ ਤੇ ਅੱਜ ਭਰਾਵਾਂ ਨੇ ਲਾਂਚ ਕਰਨਾ ਹੈ। ਬੇਨਤੀ ਇੰਨੀ ਕੁ ਹੈ ਕਿ ਵੀਰ ਹੋਣਾਂ ਨੂੰ ਇੱਕ ਤਾਂ ਫੋਨ ਕਰਕੇ ਮੁਬਾਰਕਬਾਦ ਜ਼ਰੂਰ ਦਿਓ, ਇੱਕ ਕਮੈਂਟਾਂ ਦੇ ਵਿੱਚ ਭਰਾਵਾਂ ਦਾ ਜਿੱਦਾਂ ਦਾ ਵੀ ਗੱਲਾਂ ਬਾਤਾਂ ਲੱਗਦੀਆਂ, ਜਿੱਦਾਂ ਦਾ ਵੀ ਇਹਨਾਂ ਦਾ ਘੋੜਾ ਲੱਗਦਾ, ਉਦਾਂ ਦੇ ਕਮੈਂਟ ਸਾਨੂੰ ਜ਼ਰੂਰ ਦੱਸਿਓ, ਸਾਡੀ ਝੋਲੀ ਕਮੈਂਟ ਜ਼ਰੂਰ ਪਾਇਓ। ਤੇ ਇੱਕ ਬੇਨਤੀ ਹੋਰ ਹੈ ਵੀ ਜੇ ਚੰਗੀਆਂ ਲੱਗਣ ਗੱਲਾਂ ਬਾਤਾਂ, ਕੋਈ ਵੀਡੀਓ ਵੇਖ ਕੇ ਆਨੰਦ ਮਾਣੋ, ਇਸ਼ਕ ਆਵੇ, ਅੰਦਰੋਂ ਜਾਗੇ ਇਸ਼ਕ ਘੋੜਿਆਂ ਪ੍ਰਤੀ, ਤਾਂ ਬਾਈ ਜੀ ਵੀਡੀਓ ਸ਼ੇਅਰ ਵੀ ਜ਼ਰੂਰ ਕਰ ਦਿਓ। ਆਪਾਂ ਪਹੁੰਚੇ ਹਾਂ, ਪਿੰਡ ਹੈ ਮਹਿਲ ਕਲਾਂ ਜੀ, ਜ਼ਿਲ੍ਹਾ ਪੈ ਜਾਂਦਾ ਬਾਈਆਂ ਨੂੰ ਬਰਨਾਲਾ, ਤੇ ਬਾਈ ਸਰਦਾਰ ਲਾਡੀ ਸਰਪੰਚ ਜਿਹੜੇ ਘੋੜਿਆਂ ਦੀ ਦੁਨੀਆ ਦੇ ਵਿੱਚ ਭਰਾ ਨੂੰ ਜਾਣਿਆ ਜਾਂਦਾ, ਉਹਨਾਂ ਦੇ ਵਿਹੜੇ ਬੈਠੇ ਆ ਤੇ ਨਾਲ ਹੈ ਉਹਨਾਂ ਦੇ ਬੇਟੇ ਬਾਈ ਕਰਨਵੀਰ ਸਿੰਘ। ਪਹਿਲਾਂ ਕਰਦੇ ਹਾਂ ਸਵਾਗਤ, ਫਿਰ ਸਾਰੀਆਂ ਗੱਲਾਂ ਬਾਤਾਂ ਕਰਨੀਆਂ, ਸਾਰੀਆਂ ਕੁੰਡੀਆਂ ਤੁਹਾਡੇ ਅੱਗੇ ਖੋਲ੍ਹ ਦੇਣੀਆਂ। ਬਾਈ ਜੀ, ਦੋਵਾਂ ਭਰਾਵਾਂ ਦਾ ਸਵਾਗਤ ਹੈ ਜੀ। ਸਤਿ
ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਜੀ।
ਸਾਡੇ ਘਰੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਬਾਕੀ ਸਾਰੇ ਚੈਨਲ ਤੇ, ਫੇਸਬੁੱਕ ਤੇ, ਸਾਰੇ ਹੋਰ ਚੈਨਲਾਂ ਤੇ ਤੁਹਾਡੇ ਤੇ ਦੇਖਣ ਵਾਲੇ ਸਰੋਤਿਆਂ ਨੂੰ, ਉਹਨਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਈ ਜੀ। ਹੋਰ ਸੁਣਾਓ, ਸਿਹਤਾਂ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਮੈਨੂੰ ਐ ਲੱਗਦਾ ਜਦੋਂ ਲਾਡੀ ਬਾਈ ਘੋੜਿਆਂ ਵਾਲਾ ਕੋਈ ਇਹੋ ਜਿਹਾ ਚਿਰਾਗ ਵੇਖ ਲੈਂਦਾ ਹੈ, ਹਾਂਜੀ, ਜਾਂ ਇਹੋ ਜਿਹਾ ਨਗੀਨਾ ਅੱਖਾਂ ਸਾਹਮਣੇ ਆਉਂਦਾ ਤੇ ਮੈਨੂੰ ਲੱਗਦਾ ਕਿ ਜਿਹੜੀ ਥੋੜੀ ਅੰਦਰ ਦੇ ਜਿਹੜੇ ਵਲਵਲੇ ਹੁੰਦੇ ਆ, ਉਹ ਖੁਸ਼ੀ ਦੇ ਰੂਪ 'ਚ ਮੰਨ ਲਓ ਕਨਵਰਟ ਹੋ ਜਾਂਦੇ ਆ।
ਬਿਲਕੁਲ।
ਇਹ ਸੱਚਾਈ ਹੈ ਜੀ?
ਬਿਲਕੁਲ, ਬਿਲਕੁਲ ਜੀ।
ਸ਼ੋਆਂ ਤੇ ਜਾਂਦੇ ਹੋ, ਮੰਡੀਆਂ 'ਚ ਜਾਂਦੇ ਹੋ, ਪਹਿਲਾਂ ਸ਼ੋਆਂ 'ਚ ਵੀ ਮੈਂ ਸੁਣਿਆ ਵੀ ਬੜਾ ਵੱਡਾ, ਆਪਾਂ ਕਿਉਂਕਿ ਇਸ ਟਾਈਮ ਮੈਨੂੰ ਕੋਲ ਤੀਜੀ ਚੌਥੀ ਵੀਡੀਓ ਕਰ ਰਹੇ ਹਾਂ।
ਹਾਂਜੀ, ਹਾਂਜੀ ਬਾਈ ਜੀ।
ਅੱਜ ਦੇ ਟਾਈਮ 'ਚ ਹਰੇਕ ਅੱਖ ਤੁਹਾਨੂੰ ਜਾਣਨ ਲੱਗ ਗਈ, ਪਹਿਚਾਨਣ ਲੱਗ ਗਈ। ਪਹਿਲਾਂ ਤੇ ਮੈਨੂੰ ਇਹ ਜਵਾਬ ਦਿਓ ਵੀ ਜਦੋਂ ਤੁਸੀਂ ਹੁਣ ਮੰਡੀਆਂ 'ਚ ਜਾਂਦੇ ਹੋ, ਪਹਿਲਾਂ ਤੇ ਜਾਣ ਦਾ ਤੇ ਹੁਣ ਤੇ ਜਾਣ ਦਾ ਕੀ ਫਰਕ ਲੱਗਦਾ? ਕੋਈ ਭਰਾ ਸਤਿਕਾਰ ਦਿੰਦੇ
ਉਹ ਬਾਈ ਜੀ, ਇਹ ਫੇਸਬੁੱਕ ਤੇ ਜਿਵੇਂ ਚੈਨਲਾਂ ਤੇ ਸਾਰੇ ਕਿਤੇ ਬੰਦੇ ਦੇਖਦੇ ਆ, ਮਿਲਦੇ ਰਹਿੰਦੇ ਆ, ਆਉਂਦੇ ਆ ਘਰੇ, ਆਪਾਂ ਵੀ ਜਾਂਦੇ ਆ ਆਪਦੇ ਦੋਸਤ ਮਿੱਤਰਾਂ ਕੋਲੇ, ਸਾਰੇ ਕੋਲੇ, ਮੰਡੀਆਂ ਦੇ ਸਾਰੇ ਕਿਤੇ ਜਾਈਦਾ ਆਈਦਾ। ਬਾਕੀ ਆਪਣੇ ਘੋੜੀਆਂ ਜਾਨਵਰ ਆਪਣੇ ਸ਼ੋਆਂ ਤੇ ਨੰਬਰਾਂ 'ਚ ਆਉਂਦੇ ਆ, ਉਹ ਤੋਂ ਫਿਰ ਜਾਣ ਪਛਾਣ ਪੂਰੀ ਬੰਦਿਆਂ ਨਾਲ ਹੋਈ ਜਾਂਦੀ ਆ, ਵੱਧਦੀ ਆ।
ਜੀ। ਹੁਣ ਇਸ ਟਾਈਮ ਸਵਾਦ ਆਨੰਦ ਮਾਣ ਰਹੇ ਹੋ ਘੋੜਿਆਂ ਦਾ?
ਬਿਲਕੁਲ ਜੀ, ਬਿਲਕੁਲ।
ਜਿਹੜੇ ਭਰਾ ਆਪਾਂ ਨੂੰ ਪਹਿਲੀ ਵਾਰ ਵੇਖ ਰਹੇ ਅੱਜ, ਪਹਿਲੀ ਵਾਰ ਬਾਈ ਨੇ ਤੁਹਾਡੇ ਘੋੜਿਆਂ ਦਾ ਦਰਸ਼ਨ ਕੀਤੇ ਆ, ਉਹਨਾਂ ਦੀ ਜਾਣਕਾਰੀ 'ਚ ਮੋਟਾ ਮੋਟਾ ਇਹ ਵਾਧਾ ਕਰ ਦਈਏ ਵੀ ਇਸ ਸਾਲ ਘੋੜਿਆਂ ਦੇ ਵਿੱਚ ਕਿਹੜੇ ਸਾਲ 'ਚ ਐਂਟਰੀ ਹੋ ਗਈ, ਘੋੜਿਆਂ 'ਚ ਆਇਆਂ ਨੂੰ ਕਿੰਨੇ ਸਾਲ ਹੋ ਗਏ?
ਆਪਾਂ ਨੂੰ 25 ਸਾਲ ਹੋ ਗਏ ਬਾਈ ਜੀ, 99 ਚ ਆਏ ਕੇ।
25 ਸਾਲ ਹੋ ਗਏ।
ਹਾਂਜੀ।
ਵੱਡਾ ਤਜਰਬਾ ਹੋ ਗਿਆ।
ਬਿਲਕੁਲ, ਬਿਲਕੁਲ।
ਉਦੋਂ ਦੀ ਸਟਾਰਟਿੰਗ ਦਾ ਤੇ ਅੱਜ ਦੀ ਸਟਾਰਟਿੰਗ ਦਾ ਕੀ ਤਾਲਮੇਲ, ਜੋੜ ਤੋੜ ਕੱਢਦੇ ਹੋ?
ਉਦੋਂ ਬਾਈ ਜੀ ਜਾਨਵਰ ਉਦੋਂ ਹੁੰਦੇ ਕਿ ਚੜ੍ਹਨ ਲਈ ਜ਼ਿਆਦੇ। ਜਿਵੇਂ ਕਿ ਜਾਣਾ, ਕੰਮ ਲਿਆ ਜਾਂਦਾ ਘੋੜਾ।
ਜੀ।
ਹੁਣ ਤਾਂ ਕਮਰਿਆਂ 'ਚ ਖੜੇ ਆ, ਸ਼ੋਅ ਪੀਸ ਬਣੇ।
ਜੀ।
ਹੁਣ ਕੰਮ ਨਹੀਂ ਕੋਈ ਲਿਆ ਜਾਂਦਾ, ਹੁਣ ਤਾਂ ਕੰਮ ਦਿੱਤਾ ਜਾਂਦਾ ਇਹਨਾਂ ਨੂੰ, ਜਿਵੇਂ ਵੱਡੇ ਬਣਾਏ ਵੇ ਆ ਬੋਕਰ ਭਜਾਉਣ ਲਈ।
ਸ਼ੌਕ ਜੀ।
ਐਕਸਰਸਾਈਜ਼ ਉਹਨਾਂ 'ਚ ਕਰਾਈ ਜਾ, ਕਿੱਥੇ ਅੱਗੇ ਚੜ੍ਹ ਕੇ ਐਕਸਰਸਾਈਜ਼।
ਬੰਦੇ ਵੀ ਫਿੱਟ ਰਹਿੰਦੇ ਸੀ ਜਦੋਂ ਆਪਾਂ ਚੜ੍ਹ ਕੇ ਕਰਦੇ ਸੀ, ਹਨਾ?
ਬਿਲਕੁਲ ਜੀ।
ਜੀ, ਹੁਣ ਅੱਜ ਪਹਿਲਾਂ ਤਾਂ ਤੁਹਾਨੂੰ ਫੇਰ ਦੁਬਾਰਾ ਤੋਂ ਵਧਾਈਆਂ ਜੀ ਦੋਵਾਂ ਭਰਾਵਾਂ ਨੂੰ। ਬਹੁਤ ਬਹੁਤ ਮੁਬਾਰਕਾਂ, ਬਹੁਤ ਸੋਹਣਾ ਹੀੜਾ ਲੈ ਕੇ ਆਏ ਹੋ।
ਬਿਲਕੁਲ ਜੀ, ਬਿਲਕੁਲ, ਧੰਨਵਾਦ ਜੀ।
ਤੇ ਇਹ ਹੈ ਬਾਈ ਵੀ ਇਹਦੀ ਹੁਣ ਕੁੰਡੀ ਖੋਲ੍ਹੀਏ ਤਾਂ ਨਾਂ ਕੀ ਰੱਖਿਆ ਜਾਂ ਕਿਹੜੇ ਨਾਂ ਤੋਂ ਘੋੜਾ ਚੱਲਦਾ ਹੈ?
ਇਹਦਾ ਨਾਂ ਬਾਈ ਜੀ ਹੈਗਾ ਆਦਿਲ।
ਆਦਿਲ ਜੀ।
ਇਹ ਭਾਗਸਰ ਪੰਮੇ ਸਰਪੰਚ ਕੋਲੇ।
ਜੀ।
ਉਹਨਾਂ ਦੇ ਬੇਟੇ ਦਾ ਨਾਂ ਨਿਸ਼ਾਨ ਸਿੰਘ।
ਜੀ।
ਸੰਦੀਪ ਆਲਮ ਵਾਲਾ।
ਜੀ। ਉਹ ਅੱਛਾ, ਉਹਨਾਂ ਦੇ ਘਰੇ ਜੰਮਿਆ?
ਹਾਂ, ਨਹੀਂ, ਜੰਮਿਆ ਇਹ ਬਿੱਲੂ ਬੇਗਾਂ ਵਾਲੇ ਦੇ ਘਰੇ।
ਜੀ।
ਉਹਨਾਂ ਦੇ ਘਰੇ ਜੰਮਿਆ ਕਾ। ਉੱਥੋਂ ਇਹ ਲੈ ਲਿਆ ਆਪਣੇ ਯਾਦ ਵਰਗਿਆਂ ਨੇ।
ਜੀ।
ਯਾਦ ਹੁਣਾਂ ਤੋਂ ਨਿਸ਼ਾਨ ਤੇ ਸੰਦੀਪ ਆਲਮ ਵਾਲੇ ਨੇ।
ਜੀ।
ਇਹ ਲੈ ਲਿਆ ਕਾ। ਉਹਨਾਂ ਨੇ ਫਿਰ ਆਪਦੇ ਘਰੇ 13 ਕੁ ਮਹੀਨਿਆਂ ਦਾ ਸੀਗਾ ਇਹ ਬੱਚਾ ਜਦੋਂ ਲਿਆ ਗਾ ਯਾਦ ਉਹਨਾਂ ਤੋਂ। ਫਿਰ ਇਹ ਹੁਣ 2.5, 3.5 ਸਾਲ ਦਾ ਇਹਦੀ ਉਮਰ ਹੋ ਗਈ ਜੀ।
ਜੀ।
ਠੀਕ ਆ ਜੀ, 3.5 ਸਾਲ ਦੀ ਉਮਰ ਹੋ ਗਈ।
ਜੀ।
ਹੁਣ ਬਸ ਆਪਾਂ ਉਹਨਾਂ ਤੋਂ ਸਵਾ ਸਾਲ ਹੋ ਗਿਆ ਆਪਾਂ ਨੂੰ, ਸਾਲ ਲਗਭਗ।
ਤੁਹਾਡੇ ਕੋਲ ਆਇਆ ਨੂੰ ਸਾਲ ਹੋ ਗਿਆ?
ਨਹੀਂ, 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 ਆਪਾਂ ਤਾਂ ਬਾਈ ਜੀ ਦੀਵਾਲੀ ਵਾਲੇ ਦਿਨ ਲਿਆਂਦਾ।
ਉਹੀ ਮੈਂ ਕਿਹਾ ਵੀ ਹੁਣ ਤਾਂ ਮੈਨੂੰ ਲੱਗਦਾ ਵੀ ਨਵਾਂ ਨਵਾਂ ਲਿਆਏ ਹੋ।
ਹਾਂਜੀ। ਹਾਂਜੀ।
ਤੁਸੀਂ ਕਿੰਨਾ ਤੋਂ ਲੈ ਕੇ ਆਏ ਹੋ ਜੀ? ਸੰਦੀਪ ਬਾਈ ਹੋਣਾਂ ਤੋਂ?
ਸੰਦੀਪ ਤੇ ਨਿਸ਼ਾਨ ਤੋਂ ਲਿਆ ਜੀ।
ਜੀ। ਅੱਛਾ ਕਰਨ ਬਾਈ, ਸਵਾਗਤ ਹੈ ਫੇਰ ਦੁਬਾਰਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕਾਇਮ ਹੋ?
ਪੂਰੇ ਵਧੀਆ ਵੀਰੇ।
ਓਕੇ ਰਿਪੋਰਟ ਹੈ?
ਪੂਰੇ ਜੀ।
ਠਾਠਾਂ ਵੱਜਦੀਆਂ, ਥਾਪੀਆਂ ਵੱਜਦੀਆਂ ਘੋੜਿਆਂ 'ਚ?
ਪੂਰੇ ਪੂਰੀਆਂ ਵੀਰੇ।
ਅੱਛਾ, ਇਹਦੇ ਬਾਪ ਬਾਰੇ ਤੁਸੀਂ ਮੈਨੂੰ ਦੱਸ ਦਿਓ ਜੀ, ਬਾਪ ਕਿਹੜਾ ਇਹਦਾ?
ਇਹਦਾ ਵੀਰੇ ਬਾਪ ਹੈਗਾ ਜੀ ਬੇਤਾਬ।
ਅੰਕਲ ਸਰਦਾਰ ਜਸਪਾਲ ਸਿੰਘ ਜੀ ਹੋਣਾਂ।
ਹਾਂਜੀ, ਹਾਂਜੀ, ਹਾਂਜੀ।
ਜੀ।
ਤੇ ਇਹਦਾ ਦਾਦਾ ਹੈਗਾ ਜੀ ਅਰਜਨ।
ਜੀ।
ਤੇ ਇਹਦੀ ਮਾਂ ਹੈਗੀ ਹੈ ਜੀ ਅਲੀ ਡੋੜ ਦੀ ਜੀ।
ਅਲੀ ਡੋੜ ਦੀ।
66 ਇੰਚ ਦੀ ਘੋੜੀ, 66 ਇੰਚ ਦੀ ਘੋੜੀ ਹੈ ਜੀ।
66 ਇੰਚ ਦੀ।
ਬਿੱਲੂ ਅੰਕਲ ਬੇਗਾਂ ਵਾਲੀ ਵਾਲੇ ਆ ਜੀ, ਉਹਨਾਂ ਦੇ ਘਰੇ ਇਸ ਟਾਈਮ ਵੀ ਖੜੀ ਆ ਇਹਦੀ ਮਦਰ।
ਜੀ। ਵਾਹ ਜੀ ਵਾਹ।
ਹਾਂਜੀ।
ਫਿਰ ਤਾਂ ਜਦੋਂ ਬਾਪ ਨੇ ਤਾਂ ਦੁਨੀਆ ਤੇ ਬਹੁਤ ਵੱਡਾ ਨਾਂ ਕਮਾਇਆ ਬੇਤਾਬ ਨੇ, ਕੋਈ ਇਹਦੇ ਚ ਦੋ ਰਾਏ ਨਹੀਂ। ਦਾਦਾ ਆ ਗਿਆ ਅਰਜਨ, ਉਹਨੇ ਵੀ ਸਿਰਾ ਕਰਾਇਆ। ਗਾਂਹ ਮਾਂ ਜੇ ਆਪਾਂ ਹਿਸਾਬ ਕਿਤਾਬ ਲਾਈਏ, 66 ਇੰਚ ਹਾਈਟ ਕੋਈ ਥੋੜੀ ਨਹੀਂ ਹੁੰਦੀ, ਤੇ ਉਹਨੇ ਫਿਰ ਬੱਚਾ ਕਿੱਡਾ ਵੱਡਾ ਦੇਣਾ ਸੀ, ਇਹ ਤਾਂ ਮੇਰੇ ਖਿਆਲ ਭਰਾ ਸਮਝ ਸਕਦੇ ਆ। ਅੱਛਾ, ਇਹਦੀ ਉਮਰ ਹੁਣ ਹੋ ਗਈ ਬਾਈ ਦੇ ਦੱਸੇ 3.5 ਸਾਲ?
3.5 ਸਾਲ ਦੀ ਉਮਰ
ਤੇ ਹਾਈਟ ਕਿੰਨੀ ਹੈ ਇਸ ਟਾਈਮ ਜੀ?
ਹਾਈਟ ਵੀਰੇ ਇਹਦੀ 71 ਇੰਚ ਹੈ ਜੀ।
71 ਇੰਚ ਫੱਟੀ ਵਾਲੀ?
ਫੱਟੀ ਵਾਲੀ।
ਬਿਲਕੁਲ ਜੀ, ਬਿਲਕੁਲ।
ਬਹੁਤ ਵੱਡੀ ਹਾਈਟ ਹੁੰਦੀ 71 ਇੰਚ, ਹੈ ਨਾ ਜੀ?
ਹਾਂਜੀ।
ਤੇ ਇਹ ਜਦੋਂ ਮੰਨ ਕੇ ਚੱਲੋ ਹੁਣ ਤੁਸੀਂ ਲਿਆਂਦਾ ਹੈ, ਲਿਆਉਣ ਤੋਂ ਬਾਅਦ ਕਿੰਨਾ ਟਾਈਮ, ਦੀਵਾਲੀ ਤੇ ਲਿਆਂਦਾ?
ਹਾਂਜੀ। ਦੀਵਾਲੀ ਗਿਫਟ ਦਿੱਤਾ ਉਹਨਾਂ ਨੇ ਭਰਾਵਾਂ ਨੇ।
ਜੀ।
ਕੋਈ ਇਹ ਨਹੀਂ ਹੈਗਾ ਵੀ ਲੈਣ ਨੂੰ ਤਾਂ ਖਰੀਦਣ ਵਾਲੇ ਤਾਂ ਹੋਰ ਵੀ ਬਹੁਤ ਜਾਣੇ ਲੈ ਲੈਂਦੇ, ਪੈਸੇ ਵੀ ਹੋਰ ਲਾ ਦਿੰਦੇ, ਵੱਧ ਵੀ ਲਾਉਣ ਵਾਲੇ ਹੁੰਦੇ।
ਜੀ।
ਉਹ ਤਾਂ ਆਪਣੇ ਨਾਲ ਉਹਨਾਂ ਦਾ ਪਿਆਰ ਸੀਗਾ, ਪਿਆਰ ਵਜੋਂ ਉਹਨਾਂ ਨੇ ਦੀਵਾਲੀ ਤੇ ਆਪਾਂ ਨੂੰ ਇੱਕ ਤੋਹਫਾ ਦਿੱਤਾ। ਦੋਨੇ ਭਾਈਆਂ ਨੇ ਮੇਰਿਆਂ ਨੇ ਆਪਣਾ ਮਾਣ ਰੱਖਿਆ, ਆਪਦੇ ਭਤੀਜੇ ਨੂੰ ਉਹਨਾਂ ਨੇ ਤੋਹਫਾ ਦਿੱਤਾ।
ਜੀ। ਜੀ, ਇਹ ਘੋੜਿਆਂ ਵਾਲਾ ਸਿਸਟਮ ਬਾਈ ਚੱਲਦਾ ਹੀ ਪਿਆਰ ਨਾਲ ਹੈ, ਸਤਿਕਾਰ ਨਾਲ ਹੈ।
ਬਿਲਕੁਲ ਜੀ।
ਬਾਕੀ ਦੁਨੀਆ ਕਰੋੜਾਂ ਦੇ ਕਰੋੜ ਪਤਾ ਨਹੀਂ ਟਰੱਕ ਸਾਂਭੀ ਬੈਠੀ ਆ ਪੈਸਿਆਂ ਨਾਲ ਨਹੀਂ ਮਿਲਦੀਆਂ, ਇਹ ਤਾਂ ਪਿਆਰਾਂ ਨਾਲ ਮਿਲਦੀਆਂ।
ਬਿਲਕੁਲ, ਬਿਲਕੁਲ। ਪਿਆਰ ਨਾਲ ਦਿੱਤਾ ਜੀ ਉਹਨਾਂ ਨੇ ਆਪਾਂ ਨੂੰ।
ਅੱਛਾ, ਹੁਣ ਫਿਰ ਲਾਡੀ ਬਾਈ ਛੱਡਣਾ ਸ਼ੁਰੂ ਕੀਤਾ ਇਹਨੂੰ, ਕਿਵੇਂ ਹੈ ਜੀ?
ਸਟਾਰਟ ਆਈ ਪਹਿਲਾਂ ਉਹ ਉੱਥੇ ਵੀ ਚੱਲਦਾ ਸੀਗਾ।
ਜੀ।
ਆਪਣੇ ਕੋਲੇ ਆ ਹੀਰ ਘੋੜੀ ਆ।
ਜੀ।
ਉਹ ਇਹਦੇ ਤੋਂ ਹੀ ਮੇਟ ਸੀਗੀ।
ਉਹ ਜਿਹੜੀ ਚੈਂਪੀਅਨ ਘੋੜੀ ਸੀ ਆਪਣੇ ਕੋਲੇ, ਹਾਂ।
ਚੈਂਪੀਅਨ ਘੋੜੀ, ਹਾਂਜੀ। ਉਹ ਜਿੰਨੇ ਵੀ ਸ਼ੋਆਂ 'ਚ ਗਈ ਆ ਇੰਡੀਆ ਦੇ ਵਿੱਚ, ਉਹ ਪਹਿਲੇ ਨੰਬਰ ਤੇ ਹੀ ਆਈ ਆ, ਕਿਤੇ ਦੂਜਾ ਨੰਬਰ ਨਹੀਂ ਉਹਦਾ ਲੱਗਿਆ।
ਵਾਹ।
ਨਕੰਦ 'ਚ ਵੀ ਪਹਿਲੇ ਨੰਬਰ ਤੇ ਸਾਰੇ ਸ਼ੋਆਂ 'ਚ, ਦੋ ਦੰਦ 'ਚ ਵੀ ਤੇ ਵੱਡੇ ਕੈਟਾਗਰੀ 'ਚ ਵੀ।
ਉਹਦੀ ਹਾਈਟ ਕਿੰਨੀ ਸੀ ਬਾਈ, ਮੈਂ ਭੁੱਲ ਗਿਆ।
ਉਹਦੀ ਬਾਈ ਜੀ 68 ਤੋਂ 69 ਇੰਚ ਦੀ ਹਾਈਟ ਆ ਹੁਣ।
ਹੁਣ ਦੇਖੋ ਵੀ ਇਹ ਵੇਖੋ ਤੁਸੀਂ ਵੀ ਇੱਕ ਘੋੜਾ 71 ਇੰਚ ਤੇ ਮੇਟ ਹੋਈ ਹੈ ਮੰਨ ਲਓ ਵੀ 68 69 ਇੰਚ ਦੀ ਘੋੜੀ ਤੇ ਉਹ ਬੱਚਾ ਕਿੱਡਾ ਵੱਡਾ ਦੇਊ।
ਹਾਂਜੀ। ਬਹੁਤ ਵੱਡੀ।
ਸੋਚ ਕੇ ਕੀ ਸੋਚਦੇ ਹੋ ਤੁਸੀਂ ਬਰੀਡਿੰਗ ਦੇ ਮਸਲੇ 'ਚ, ਜੇ ਮੈਂ ਤੁਹਾਡੇ ਤੋਂ ਪੁੱਛਾਂ ਤੇ?
ਬਾਈ ਜੀ, ਉਹ ਕਾਕੀ ਦੀ ਘੋੜੀ ਆ।
ਖੂਬਸੂਰਤੀ ਬਹੁਤ ਆ ਕਾਕੀ ਦੀ।
ਖੂਬਸੂਰਤੀ ਚ ਬਹੁਤ ਆ। ਪਹਿਲੀ ਵਾਰੀ ਮੇਟ ਕਰਾਈ ਆ, ਪਹਿਲਾ ਹੀ ਬੱਚਾ ਆਇਆ। ਜਿੱਦਣ ਉਹ ਬੱਚੀ ਮੈਨੂੰ ਲੱਗਦਾ ਵੀ 12 ਕੁ ਦਿਨ ਦੀ ਸੀਗੀ।
ਜੀ।
ਜਿੱਦਣ ਅਸੀਂ ਇਹ ਵਛੇਰਾ ਘੋੜਾ ਲਿਆ ਗਾ।
ਅੱਛਾ, ਘੋੜੀ ਸੂ ਪਈ ਉਹ?
ਘੋੜੀ ਸੂ ਪਈ ਆਪਣੇ ਕੋਲ। ਉਦੋਂ ਹੀ ਤਾਂ ਫਿਰ ਨੀਂਦ ਹੀ ਆਉਣੋਂ ਹਟੀ ਪਈ ਕਿ ਵੀ ਛੇਤ ਵੀ ਇਹ ਬੱਚੇ ਵੀ ਇਹੋ ਜਿਹੇ ਰਿਜ਼ਲਟ ਚੰਗੇ ਆ ਰਹੇ ਆ। ਹੋਰ ਵੀ ਮੈਂ ਜਿੰਨੇ ਬੱਚੇ ਦੇਖੇ, ਜਦੋਂ ਆਪਦੇ ਘਰੇ ਰਿਜ਼ਲਟ ਆਇਆ ਅਸਲ ਤਾਂ ਫਿਰ ਉਦੋਂ ਕਿਉਂ ਮਿੰਟ ਮਿੰਟ ਬਾਅਦ ਦੇਖ ਦੇਖ ਕੇ ਬੱਚੀ ਨੂੰ ਉਹਦੀ ਆਦਿਲ ਯਾਦ ਆਉਂਦਾ ਕਾ, ਉਹਦੀ ਆਦਿਲ ਯਾਦ ਆਉਂਦਾ।
ਯਾਰ, ਇਹ ਸਾਡੇ ਕੋਲ ਹੋਵੇ ਨਗੀਨਾ, ਹਨਾ ਜੀ, ਹਰੇਕ ਭਰਾ ਦਾ ਸ਼ੌਂਕ।
ਸਾਰਿਆਂ ਦਾ। ਚਲੋ ਉਹਨਾਂ ਨੇ ਵੀ ਰੱਖਿਆ, ਉਹਨਾਂ ਨੇ ਸ਼ੌਂਕ ਪੂਰਾ ਕਰ ਲਿਆ ਕਿ ਫਿਰ ਉਹਨਾਂ ਨੂੰ ਬੇਨਤੀ ਕਰੀ, ਫਿਰ ਉਹਨਾਂ ਨੇ ਗਿਫਟ ਆਪਦੇ ਭਤੀਜੇ ਨੂੰ ਦਿੱਤਾ ਦੋਨਾਂ।
ਸ਼ੁਕਰ ਆ ਬਾਈ ਸੰਦੀਪ ਹੋਣਾਂ ਦਾ, ਬਾਈ ਨਿਸ਼ਾਨ ਹੋਣਾਂ ਦਾ ਵੀ ਧੰਨਵਾਦ ਹੈ ਬਾਈ।
ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਪਰਿਵਾਰਾਂ ਦਾ।
ਜੀ। ਅੱਛਾ ਬਾਈ, ਹੁਣ ਜੇ ਮੈਂ ਕਹਾਂ ਵੀ ਆਪਣੇ ਫਾਰਮ ਤੇ ਜਾਂ ਹੁਣ ਤੱਕ ਕਿੰਨੀ ਕੁ, ਜਾਂ ਪੁਰਾਣੇ ਵੀ ਜਿੱਥੋਂ ਤੋਂ ਛੱਡਣਾ ਸ਼ੁਰੂ ਕੀਤਾ ਉਦੋਂ ਤੋਂ ਲੈ ਕੇ, ਕਰਨ ਬਾਈ ਤੁਸੀਂ ਦੱਸ ਦਿਓ ਕਿੰਨੀ ਕੁ ਘੋੜੀ ਮੇਟ ਕੀਤੀ ਜੀ ਘੋੜੇ ਨੇ? ਮੰਨ ਲਓ 2 ਸਾਲ ਹੋ ਗਏ ਛੱਡਦਿਆਂ ਨੂੰ?
ਨਹੀਂ ਨਹੀਂ, ਸਵਾ ਡੇਢ ਕੁ ਸਾਲ ਹੋਇਆ ਉਹਨਾਂ ਨੂੰ ਛੱਡਦਿਆਂ ਨੂੰ।
ਜੀ।
ਤੇ 186 ਘੋੜੀਆਂ ਜਿਹੜਾ ਉਹਨਾਂ ਨੇ ਰਜਿਸਟਰ ਦਿੱਤਾ ਸਾਨੂੰ, ਉਹ ਤੇ 186 ਘੋੜੀਆਂ ਮੇਟ ਹੋਈਆਂ ਵੀਆਂ।
ਜੀ। ਵਾਹ ਜੀ ਵਾਹ।
ਬਾਕੀ ਜਿਹੜੀਆਂ ਉਹ ਦੋਨੇ ਪਰਿਵਾਰਾਂ ਚ ਉਹਨਾਂ ਨੇ ਘੋੜੀਆਂ ਮੇਟ ਆਪਦੀਆਂ ਘਰੇ ਕਰਾਈਆਂ ਨੇ, ਉਹ ਚ ਕੋਈ ਨੋਟ ਨਹੀਂ।
ਤਕਰੀਬਨ ਮੋਟਾ ਮੋਟਾ ਲਾ ਲਈਏ ਹਿਸਾਬ ਵੀ
ਤੇ ਬਾਕੀ ਆ ਹੁਣ ਸਰਪੰਚੀ ਵੇਲੇ ਜਿਹੜੀਆਂ ਉਹਨਾਂ ਨੇ ਮਿਲਾਈਆਂ ਨੇ, 10 ਮਿਲਾ ਲੀਆਂ, 20 ਮਿਲਾ ਲੀਆਂ, ਉਹ ਕਹਿੰਦੇ ਉਹ ਨਹੀਂ ਲਿਖੀਆਂ ਗਈਆਂ ਮਹੀਨਾ ਇੱਕ।
ਜੀ।
ਵੀ 225 ਦੇ ਅਟੇ ਸਟੇ ਤੋਂ ਘੋੜੀ ਬਾਹਰ ਆ, ਮੇਟ ਹੋਈ ਵੀ ਜੀ।
ਫਿਰ ਵੀ 1.5 ਸਾਲ ਦੇ ਵਿੱਚ ਇੰਨੀ ਘੋੜੀ ਮੇਟ ਕਰਨੀ, ਬਹੁਤ ਵਧੀਆ ਮੇਰੇ ਖਿਆਲ ਬਰੀਡਿੰਗ ਕਰ ਰਿਹਾ।
ਸਵਾ ਸਾਲ ਹੀ ਹੋਏ।
ਤੇ ਹੁਣ ਤਾਂ ਬੱਚੇ ਵੀ ਬੜੇ ਚੰਗੇ ਆ ਗਏ ਹੋਣਗੇ। ਤੁਸੀਂ ਮੈਨੂੰ ਦੱਸਤਾ ਵੀ ਇੱਕ ਬੱਚਾ ਤਾਂ ਆਪਣੇ ਘਰੇ
ਬੱਚੇ ਬਾਈ ਜੀ 5 ਮਹੀਨਿਆਂ ਦੇ, ਪਹਿਲਾ ਬੱਚਾ 5 ਮਹੀਨਿਆਂ ਦਾ।
ਹਾਂ।
ਤੇ ਇੱਕ ਇਹਦੀ ਵੱਡੀ ਹੋਰ ਇੱਕ ਗੱਲ ਮੇਨ ਵੀ 80% ਵਾਂਗੂ ਇਹਨੇ ਬੱਚੀਆਂ ਦਿੱਤੀਆਂ।
ਜੀ। ਅੱਛਾ, ਵਛੇਰੀਆਂ ਜ਼ਿਆਦਾ?
ਵਛੇਰੀਆਂ ਹੀ ਜ਼ਿਆਦੇ ਦਿੰਦਾ। ਵੱਡੀ ਮੇਨ ਇਹ ਗੱਲ ਆ।
ਆਪਾਂ ਨੂੰ ਫੋਟੋਆਂ ਬੱਚਿਆਂ ਦੀਆਂ ਮਿਲ ਸਕਦੀਆਂ ਲਾਡੀ ਬਾਈ?
ਬੱਚਿਆਂ ਦੀਆਂ ਫੋਟੋਆਂ ਮਿਲ ਸਕਦੀਆਂ ਹੈਗੀਆਂ ਨਿਸ਼ਾਨ ਹੁਣਾਂ ਕੋਲੇ, ਉਹਨਾਂ ਨੇ ਭੇਜੀਆਂ ਵੀ ਹੈਗੀਆਂ।
ਪਾਇਓ, ਆਪਾਂ ਭਰਾਵਾਂ ਨੂੰ ਵੀ ਜ਼ਰੂਰ ਦਿਖਾਵਾਂਗੇ।
ਉਹ ਦੇਵਾਂਗੇ, ਤੁਸੀਂ ਵਿੱਚ ਲਾ ਦਿਓ ਬੱਚਿਆਂ ਦੀਆਂ ਫੋਟੋਆਂ। ਬਿਲਕੁਲ ਸਹੀ ਗੱਲ ਹੈ ਜੀ।
ਤੇ ਹੁਣ ਮੰਨ ਕੇ ਚੱਲੋ ਲਾਡੀ ਬਾਈ ਵੀ ਇਹਨੂੰ ਆਉਣ ਵਾਲੇ ਪਹਿਲਾਂ ਸ਼ੋਅ ਸ਼ਾਅ ਲੜਾਇਆ ਕੋਈ ਜਾਂ ਕਿਉਂਕਿ ਤੁਸੀਂ ਸ਼ੋਆਂ
ਇਹ ਨਹੀਂ ਬਾਈ ਜੀ, ਜਿਹੜੇ ਬਰੀਡਿੰਗ ਵਾਲੇ ਘੋੜੇ ਹੁੰਦੇ ਆ, ਉਹ ਸ਼ੋਆਂ ਦੇ ਵਿੱਚ ਨਹੀਂ ਜ਼ਿਆਦੇ ਜਾਂਦੇ।
ਜੀ। ਜੀ।
ਉਹ ਕਾਰਨ ਕੀ ਆ, ਇੱਕ ਤਾਂ ਬਰੀਡਿੰਗ ਦਾ ਕੰਮ ਹੁੰਦਾ।
ਹਾਂ ਜੀ।
ਉਹਨਾਂ ਦੀ ਬਰੀਡਿੰਗ, ਹਾਂ, ਉਵੇਂ ਤਿਆਰੀ ਨਹੀਂ ਹੋ ਸਕਦੀ। ਘੋੜੇ ਨੂੰ ਤੜਕੇ ਐਕਸਰਸਾਈਜ਼ ਦੇਣੀ, ਉਧਰੋਂ ਘੋੜੀ ਮਿਲਾਉਣੀ ਆ।
ਜੀ, ਔਖਾ ਹੋ ਜਾਂਦਾ।
ਉਹ ਸਾਰੀ ਸੈਟਿੰਗ ਕਰਨੀ ਬਹੁਤ ਔਖੀ ਆ।
ਔਖੀ ਆ।
ਫਿਟਨੈਸ ਜਿਵੇਂ ਜਿਮ ਨਾਲ ਉਹਦਾ ਹੋਰ ਕੰਮ ਆ ਤੇ ਕੰਮ ਵਾਲੇ ਦਾ ਹੋਰ ਕੰਮ ਆ।
ਹੋਰ ਕੰਮ ਆ। ਮੈਂ ਨਾ ਇੱਕ ਚੀਜ਼ ਹੋਰ ਨੋਟ
ਹੁਣ ਜਿਵੇਂ ਵੱਡੇ ਘੋੜੇ ਆ, ਦਿਲਬਾਗ, ਦੇਵਰਾਜ, ਇਹ ਕਿਹੜੇ ਸ਼ੋਆਂ 'ਚ ਕਿਤੇ ਗਏ ਆ?
ਬਿਲਕੁਲ, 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 ਕੋਈ ਸ਼ੱਕ ਨਹੀਂ। ਬਾਕੀ ਇਹ ਵੀ ਆ ਵੀ ਜਿਹੜਾ ਹੋ ਸਕਦਾ ਵੀ ਕੋਈ
ਪਾਉਣ ਨੂੰ ਕੋਈ ਦਿੱਕਤ ਹੈ ਨਹੀਂ ਸ਼ੋਅ 'ਚ ਤਾਂ, ਜਦੋਂ ਮਰਜ਼ੀ ਆਪਾਂ ਲੈ ਜਾਈਏ।
ਖੂਬਸੂਰਤੀ, ਇਹਦਾ ਬਾਡੀ ਦਾ ਢਾਂਚਾ, ਇਹਦੀ ਮੰਨ ਲਓ ਜੋ ਹਿਸਾਬ ਕਿਤਾਬ ਹੈ ਨਾ ਬਾਡੀ ਸਟਰਕਚਰ ਦਾ ਜਾਂ ਖੂਬਸੂਰਤੀ ਦਾ,
ਇਹਨੂੰ ਤਾਂ ਬਾਈ ਜੀ, ਇਹ ਤਾਂ ਜਦੋਂ ਘੋੜਾ ਸ਼ੋਅ 'ਚ ਚਲਿਆ ਗਿਆ, ਉਹ ਤਾਂ ਕਾਪੀ ਤੇ ਲਿਖੀ ਜਾਣੇ ਆ, ਟਿੱਕ ਹੀ ਕਰੀ ਜਾਣੇ ਆ ਸਾਰੇ, ਨੰਬਰ ਫੁੱਲ ਹੀ ਲੱਗੀ ਜਾਣੇ ਆ, ਕਿਸੇ ਪਾਸੇ ਦਾ ਕੋਈ ਕਮੀ ਹੋਵੇ ਹੈ ਹੀ ਨਹੀਂ।
ਨਹੀਂ, ਮੈਂ ਤਾਂ ਹੀ ਪੁੱਛਿਆ ਨਾ ਵੀ ਸ਼ੌਂਕ ਤੁਸੀਂ ਸ਼ੋਆਂ ਦਾ ਰੱਖਦੇ ਹੋ।
ਹਾਂ, ਸ਼ੌਂਕ ਰੱਖਦੇ ਆ ਸ਼ੋਆਂ ਦਾ, ਪਹਿਲ ਸਾਡਾ ਮੇਨ ਸ਼ੌਂਕ ਸ਼ੋਅ 'ਚ ਜਾਈਦਾ।
ਜੀ।
ਸ਼ੋ ਜਾਨਵਰ ਹੀ ਪੂਰਾ ਟੌਪ ਕਲਾਸ ਰੱਖੀਦਾ, ਦੂਜਾ ਜਾਨਵਰ ਹੀ ਨਹੀਂ।
ਜੀ। ਅੱਛਾ, ਮੈਂ ਨਾ ਆਫ ਕੈਮਰਾ ਵੀ ਕਰਨ ਬਾਈ ਨਾਲ ਗੱਲ ਕਰਦਾ ਸੀਗਾ ਵੀ ਜਿਹੜੇ ਤੁਹਾਡੇ ਘੋੜਿਆਂ ਦੀਆਂ ਜਿਹੜੀਆਂ ਗਰਦਨਾਂ ਹੈ ਯਾਰ, ਉਹ ਕਰਨ ਬਾਈ ਕੀ ਦੇਖ ਕੇ ਲਿਆਉਂਦੇ ਹੋ? ਗਰਦਨਾਂ ਬਹੁਤ ਐਕਸਟਰਾਆਰਡਨਰੀ ਹੈ, ਉਹਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੂੰਗਾ, ਕੀ ਵੇਖਦੇ ਆ ਜੀ?
ਉਹ ਵੀਰੇ ਉਹਨੂੰ ਜਾਂ ਤਾਂ ਐਂ ਤਾਂ ਹੈ ਨਹੀਂਗਾ ਕਿ ਆਪਾਂ ਵਧਾ ਦਿੰਨੇ ਆ ਧੌਣ। ਉਹ ਤਾਂ ਜੰਮਦੇ ਬੱਚੇ ਦੀ ਗਾਂਹ ਉਹਦੀ ਮਦਰ ਦੀ ਉਹੋ ਜੀ ਗਰਦਨ, ਉਹਦੇ ਫਾਦਰ ਦੀ ਗਰਦਨ, ਫੇਰ ਹੀ ਉਹ ਗਾਂਹ ਬੱਚੇ 'ਚ ਹੀ ਆਉਂਦੀ ਆ। ਬਰੀਡ ਦੀ ਵੀ ਗਰਦਨ ਹੋਊਗੀ।
ਜੀ, ਕਿਉਂਕਿ ਇੱਕ ਜਿਹੜਾ ਵਛੇਰਾ ਆਪਾਂ ਅਗਲੀ ਵੀਡੀਓ ਹੀ ਤੁਹਾਡਾ ਮਾਰਵਾੜੀ ਦਿਖਾਉਣਾ, ਉਹਦੀ ਵੀ ਬੜੀ ਐਕਸਟਰਾ ਆਰਡੀਨਰੀ ਲੱਗੀ ਹੈ।
ਹਾਂਜੀ, ਹਾਂਜੀ।
ਤੇ ਇਹਦੀ ਵੀ ਬੜੀ ਐਕਸਟਰਾ ਆਰਡੀਨਰੀ ਲੱਗੀ ਹੈ ਤੇ ਗਰਦਨ, ਹਨਾ ਜੀ? ਮੈਂ ਇਹ ਤਾਂ ਕਰਕੇ ਪੁੱਛਿਆ ਵੀ ਇਹ ਪਤਾ ਨਹੀਂ ਵੀ ਮਾਈਂਡ ਦੇ ਵਿੱਚ ਸੈੱਟ ਹੋਇਆ ਹੋਇਆ ਕਿ ਯਾਰ ਜਿਹੜੀਆਂ ਬਰੀਕੀਆਂ ਵਾਲਾ ਜਾਨਵਰ ਹੈ, ਪੈਰਾਂ ਤੋਂ ਲੈ ਕੇ ਕੰਨਾਂ ਤੱਕ ਉਹੀ ਘਰੇ ਜਾਊਗਾ ਸਾਡੇ,
ਉਹ ਬਾਈ ਜੀ ਨਹੀਂ ਦੇਖ ਕੇ, ਉਹ ਦੇਖ ਕੇ ਜਾਨਵਰ ਜਿਹੜੀ ਘੋੜੀ ਮਿਲਾਉਣੀ ਆ ਉਹ ਮੇਟ ਉਸ ਹਿਸਾਬ ਨਾਲ ਕਰੀਦੀ ਆ।
ਅੱਛਾ ਲਾਡੀ ਬਾਈ, ਹੁਣ ਆਪਾਂ ਇਹਦੀ ਮੀਟਿੰਗ ਫੀਸ ਬਾਰੇ ਵੀ ਦੱਸ ਦਈਏ ਵੀ ਕੋਈ ਭਰਾ ਹੁਣ ਸੀਜ਼ਨ ਚੱਲੀ ਜਾਂਦਾ, ਸਾਰੇ ਭਰਾ ਚਾਹੁੰਦੇ ਆ ਕਿ ਯਾਰ ਸਾਡੇ ਘਰੇ ਵੀ ਕੋਈ ਨਗੀਨਾ ਖੜੇ, ਜਿੱਦਾਂ ਇਹਨੂੰ ਮਹਾਰਾਜ ਨੇ ਖੂਬਸੂਰਤੀ ਦਿੱਤੀ ਹੈ ਜਾਂ ਇਹਨੂੰ ਬਾਡੀ ਦਿੱਤੀ ਹੈ ਜਾਂ ਇਹਨੂੰ ਕੱਦ ਕਾਠ ਦਿੱਤਾ ਹੈ, ਤੇ ਇਦਾਂ ਦਾ ਬੱਚਾ ਸਾਡੇ ਘਰੇ ਵੀ ਆਵੇ।
ਹਾਂਜੀ।
ਤੇ ਸਟੱਡ ਸਰਵਿਸ ਦੇ ਰਹੇ ਹੋ ਜੀ ਹੁਣ?
ਹਾਂਜੀ ਹਾਂਜੀ ਬਾਈ ਜੀ।
ਤੇ ਕੀ ਸੇਵਾ ਰੱਖੀ ਹੈ, ਫੀਸ?
ਇਹਦੀ ਬਾਈ ਜੀ 41,000 ਰੁਪਿਆ ਫੀਸ ਆ
ਜੀ। ਉਹਦੇ ਵਿੱਚ ਕਿੰਨੀ ਵਾਰ ਘੋੜਾ ਛੱਡੋਗੇ, ਡਾਕਟਰੀ ਸਹਾਇਤਾ ਕੀ ਮਿਲੂਗੀ, ਉਹਦੇ ਬਾਰੇ ਵੀ ਥੋੜਾ ਖੋਲ।
ਡਾਕਟਰੀ ਸਹਾਇਤਾ ਤਾਂ ਪੂਰੀ ਫੁੱਲ ਆ, ਜਦੋਂ ਵੀ ਘੋੜੀ ਮੇਟ ਹੋਊਗੀ ਡਾਕਟਰ ਸਾਹਿਬ ਆ ਕੇ ਚੈੱਕ ਕਰਨਗੇ, ਉਹਦੀ ਨਾਲ ਦੀ ਨਾਲ ਜਦੋਂ ਵੀ ਸਹੀ ਹੋਈ, ਜਦੋਂ ਮਿਲਦੀ ਹੋਈ ਉਹਦੀ ਉਹਨੂੰ ਜੰਪ ਦਿੱਤਾ ਜਾਊਗਾ।
ਜੀ।
ਜੰਪਾਂ ਦੀ ਕੋਈ ਪ੍ਰੋਬਲਮ ਨਹੀਂ, ਜੰਪ ਨਾਲ ਤਿੰਨ ਲੈ ਲੇ ਭਲਾ ਚਾਰ ਲੈ ਲੇ, ਜੰਪ ਕੇਰਾਂ ਇੱਕ ਹੀ ਮਿਲਿਆ ਕਰੂਗਾ।
ਜੀ।
ਇੱਕ ਹੀਟ ਤੇ ਇੱਕ ਜੰਪ ਹੀ ਮਿਲਣਾ ਜਦੋਂ ਡਾਕਟਰ ਸਾਹਿਬ ਨੇ ਆਖਤਾ।
ਜੀ।
ਘੋੜੀ 'ਚ ਨਾ ਪ੍ਰੋਬਲਮ ਹੋਵੇ, ਮੱਥੇ ਵੱਟ ਨਹੀਂ ਪਾਉਂਦੇ, ਫੋਨ ਅਗਲੇ ਦਾ ਆ ਜੇ, ਚਾਰ ਜੰਪ ਲੈ ਲੇ ਅਗਲਾ, ਉਦੋਂ ਬਾਅਦ 'ਚ ਜੇ ਘੋੜੀ 'ਚ ਕੋਈ ਨੁਕਸ ਨਹੀਂ ਫੇਰ ਵੀ ਜੰਪ ਦਿੱਤਾ ਜਾਊਗਾ।
ਗੱਭਣ ਕਰਾ ਕੇ ਤੋਰੋਗੇ ਘੋੜੀ, ਜੇ ਘੋੜੀ 'ਚ ਕੋਈ ਫਾਲਟ ਨਾ ਹੋਊ?
ਫਾਲਟ ਨਾ ਹੋਵੇ ਜੀ, ਇਹ ਮੇਨ ਗੱਲ ਆ ਜੀ ਬਾਈ ਜੀ, ਬਿਲਕੁਲ ਬਿਲਕੁਲ, ਅਗਲਾ ਦੂਜੀ ਵਾਰੀ ਨਹੀਂ ਘੋੜਾ ਛੱਡਦਾ
ਕਿਉਂਕਿ ਇਹ ਮੇਰਾ ਸਵਾਲ ਕਿਉਂਕਿ ਰੌਲੇ ਬਹੁਤ ਪੈਂਦੇ ਆ। ਜੀ। ਬਿਲਕੁਲ।
ਨੱਕ ਬੁੱਲ ਦੂਜੀ ਵਾਰੀ ਮਾਰਨ ਲੱਗ ਜਾਂਦਾ, ਪਹਿਲੀ ਵਾਰੀ ਅਗਲਾ ਪੈਸੇ ਫੜ ਲੈਂਦਾ ਹੁਣ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ, ਬੰਦੇ ਤਾਂ ਇਹੋ ਜਿਹਾ ਗਾ ਆਪਾਂ ਤਾਂ ਇੱਕ ਹੀ ਘੋੜੀ ਕੇਰਾਂ ਮਿਲਾਈ ਸੀਗੀ, ਮਾਂ ਦੇ ਪੁੱਤ ਨੇ ਦੂਜੀ ਵਾਰੀ ਫੋਨ ਹੀ ਚੱਕਣਾ ਬੰਦ ਕਰਤਾ।
ਜੀ। ਜੀ। ਨਹੀਂ, ਗਲਤ ਗੱਲ ਹੈ।
ਠੀਕ ਆ।
ਚਲੋ ਜਿਹੜੇ ਭਰਾਵਾਂ ਨੂੰ ਦੇਖੋ, ਜਦੋਂ ਆਪਾਂ ਮੀਡੀਆ ਤੇ ਆਣ ਕੇ ਕਹਿੰਦੇ ਆ, ਰਿਕਾਰਡ ਗੱਲ ਕਹਿੰਦੇ ਆ, ਤੇ ਮੈਨੂੰ ਲੱਗਦਾ ਕਿ ਉਹ
1.5 ਲੱਖ ਰੁਪਇਆ ਲੈ ਜੇਬ 'ਚ ਪਾ ਲਿਆ।
ਜੀ।
ਠੀਕ ਆ ਦੂਜੀ ਵਾਰੀ ਬੰਦਾ ਨੱਕ ਬੁੱਲ ਹੀ ਨਹੀਂ, ਅੱਜ ਘੋੜਾ ਬਿਮਾਰ ਆ, ਅੱਜ ਆਗਾ ਅੱਜ ਆ।
ਜੀ।
ਸਾਡੇ ਤੱਕ ਰਣੀਏ ਦਿਲਬਾਗ ਤੇ ਦੇਵਰਾਜਾ ਸਾਡੇ ਆਪ ਦੇ ਘੋੜੇ ਆ ਘਰ ਦੇ, ਜਦੋਂ ਜੀ ਕਰਦਾ ਗਾ ਜਾ ਕੇ ਛੱਡ ਲੈਂਦੇ ਕਿ ਨਾ ਅੰਕਲ ਨੇ ਕਦੇ ਆਖਿਆ, ਨਾ ਸਾਡੇ ਭਰਾ ਨੇ ਆਖਿਆ।
ਜੀ, ਸਵਾਦ ਵੀ ਉੱਥੇ ਆਉਂਦਾ ਹੈ।
ਅਸੀਂ ਤਾਂ ਦਿਲਬਾਗ ਤੇ ਦੇਵਰਾਜ ਦੇ ਫੈਨ ਸੀਗੇ, ਜਦੋਂ ਜਾ ਕੇ ਛੱਡਣਾ ਆਪਦੀ ਮਰਜ਼ੀ ਨਾਲ ਖੋਲ੍ਹਣਾ ਤੇ ਛੱਡ ਲੈਣਾ।
ਜੀ, ਸ਼ੁਕਰ ਹੈ, ਸ਼ੁਕਰ ਹੈ ਪ੍ਰਮਾਤਮਾ ਦਾ। ਤੇ ਸੱਜਣੋ, 41,000 ਰੁਪਈਆ ਫੀਸ ਹੈ ਜੀ, ਉਹਦੇ ਵਿੱਚ ਜੋ ਵੀ ਸਰਵਿਸ ਦੇਣੀ ਹੈ ਉਹ ਭਰਾ ਨੇ ਤੁਹਾਨੂੰ ਦੱਸਤਾ। ਬਾਕੀ ਇਹ ਹੈ ਵੀ ਬਾਈ ਨੇ ਆਪਦੇ ਮੂੰਹੋਂ ਹੀ ਕਹਿਤਾ ਵੀ ਬਾਈ ਜੀ ਘੋੜੀ 'ਚ ਕੋਈ ਫਾਲਟ ਨਾ ਹੋਵੇ, ਇੱਕ ਹੀਟ ਤੇ ਇੱਕ ਜੰਪ ਦਓਗੇ?
ਇੱਕ ਹੀਟ ਤੇ ਇੱਕ ਜੰਪ ਦੇਵਾਂਗੇ।
ਜੀ, ਤੇ ਬਾਕੀ ਤੁਸੀਂ ਭਰਾਵਾਂ ਨਾਲ ਬਹੁਤ ਵਧੀਆ ਵਿਚਾਰ ਨੇ, ਬਹੁਤ ਤੁਸੀਂ ਬਾਈ ਨਾਲ ਗੱਲਬਾਤ ਕਰੋ। ਇੱਕ ਵਾਰੀ ਮੇਰੇ ਕਹਿਣ ਤੇ ਮੈਂ ਬੇਨਤੀ ਕਰ ਸਕਦਾ ਕਿ ਤੁਸੀਂ ਬਾਈਆਂ ਨੂੰ ਇੱਕ ਵਾਰੀ ਫੋਨ ਲਾ ਕੇ ਗੱਲਬਾਤ ਕਰਿਓ, ਇਹਨਾਂ ਦੇ ਕੋਲ ਆਣ ਕੇ ਗੇੜਾ ਮਾਰਿਓ, ਘੋੜਾ ਦੇਖ ਕੇ ਜਾਇਓ।
ਬਿਲਕੁਲ ਬਿਲਕੁਲ ਬਾਈ ਜੀ।
ਜੋ ਵਿਚਾਰ ਹੋਣਗੇ ਤੁਹਾਡੇ ਜਾਂ ਜਿੱਦਾਂ ਵੀ ਬਾਈ ਜੀ ਹੁਣ ਕਰਨਗੇ, ਜਿੰਨਾ ਵੀ ਮਾਣ ਤਾਣ ਕਰਨਗੇ, ਸੋ ਬਹੁਤ ਹੱਥਾਂ ਤੇ ਚੁੱਕਦੇ ਆ ਸਾਰੇ ਭਰਾਵਾਂ ਦੇ, ਮੰਨ ਲਓ ਸਤਿਕਾਰ ਅਦਬ ਨਾਲ ਕਰਦੇ ਆ। ਤੇ ਮੈਂ ਇੱਕ ਵਾਰੀ ਕਹੂੰਗਾ ਵੀ ਮਹਿਲ ਕਲਾਂ ਜੀ ਜੀ।
ਇੱਕ ਹੋਰ ਤੁਹਾਨੂੰ ਦੱਸਣੀ ਕੀ ਬਾਈ ਜੀ ਗੱਲ।
ਜੀ ਜੀ।
ਇੱਕ ਘੋੜੀ ਬੰਦੇ ਨੇ ਛੱਡ ਕੇ ਜਾਣੀ ਆ ਉਹਦਾ ਵੀ ਪ੍ਰਬੰਧ ਆ।
ਜੀ, ਹਾਂ,
ਕੋਈ ਬੱਚੇ ਵਾਲੀ ਘੋੜੀ ਆ, ਉਹਦੇ ਲਈ ਰੂਮ ਆ ਵੱਖਰਾ।
ਜੀ।
ਤੇ ਕਿਸੇ ਨੇ ਮਹੀਨਾ ਚੈੱਕ ਪਾਸ ਕਰਾ ਕੇ ਲੈ ਕੇ ਜਾਣੀ ਆ, ਉਹਦੇ ਲਈ ਵੀ ਪ੍ਰਬੰਧ ਆ, ਉਹਦਾ ਐਕਸਟਰਾ ਖਰਚਾ ਲੱਗੂਗਾ।
ਅੱਛਾ, ਜੇ ਕੋਈ ਚੈੱਕ ਪਾਸ ਕਰਾ ਕੇ
ਹਾਂ, ਸਟੇਬਲ ਦਾ ਉਹਨੂੰ ਖਰਚਾ ਲੱਗਣਾ।
ਉਹ ਕਿੰਨਾ ਖਰਚਾ ਕਿ ਜੋ ਬਾਹਰ ਮਾਰਕੀਟ 'ਚ
ਉਹ ਜਿਹੜਾ ਮਾਰਕੀਟ 'ਚ ਚੱਲਦਾ ਹੈਗਾ
ਜੀ, ਉਹ 5, 7, 10 ਦਿਨਾਂ ਦੀ ਕੋਈ ਗੱਲ ਨਹੀਂ।
ਨਹੀਂ, 2-4 ਦਿਨਾਂ ਦੀ ਕੋਈ ਗੱਲ ਨਹੀਂ, ਜਿਵੇਂ ਡਾਕਟਰ ਨੇ ਕਹਿਤਾ ਵੀ।
ਹੋਰ ਕੋਈ ਗੱਲਬਾਤ ਜਾਂਦੇ ਜਾਂਦੇ ਭਰਾਵਾਂ ਨੂੰ?
ਬਸ ਇਹੀ ਮੇਨ ਗੱਲਾਂ ਨੇ ਕੋਈ ਆਪਾਂ ਕਿਹੜਾ ਕੋਈ ਪਹਿਲੀ ਵਾਰੀ ਕੋਈ ਇਹ ਕੰਮ ਕਰਨਾਗਾ।
ਜੀ। ਜੀ। ਅੱਛਾ, ਜਿਹੜੇ ਨਵੇਂ ਭਰਾ ਜੁੜਨਾ ਚਾਹੁੰਦੇ ਆ ਲਾਡੀ ਬਾਈ ਵੱਲੋਂ ਉਹਨਾਂ ਨੂੰ ਕੀ ਮੈਸੇਜ ਹੈ ਜੀ?
ਮੈਸੇਜ ਤਾਂ ਇਹ ਹੈ ਵੀ ਜਦੋਂ ਵੀ ਕੋਈ ਜਾਨਵਰ ਲੈਣਾ ਹੈਗਾ, ਉਦੋਂ ਜਾਨਵਰ ਨੂੰ ਕੋਲੇ ਜਾ ਕੇ ਚੈੱਕ ਕਰੋ ਬਸ। ਕੋਈ ਫੋਨ ਤੇ ਨਾ ਲਓ, ਇਹੋ ਜਿਹੀਆਂ ਗੱਲਾਂ ਤੋਂ ਬਚ ਕੇ ਰਹੋ, ਜਾ ਕੇ ਜਾਨਵਰ ਨੂੰ ਚੈੱਕ ਕਰੋ। ਬਾਕੀ ਆਪਦੀ ਪਰਖ ਨਾਲ ਕੋਈ ਸਿਆਣਾ ਬੰਦਾ ਆਪਦੇ ਇਲਾਕੇ 'ਚ ਹੁੰਦਾਗਾ, ਉਹਨੂੰ ਭਾਈ ਨਾਲ ਲੈ ਕੇ ਲਿਆ ਕਰੋ ਕਿਤੋਂ ਵੀ, ਜਿੱਥੋਂ ਵੀ ਕਿਤੇ ਲੈਣਾ, ਪਰ ਬਾਹਰਲੀ ਸਟੇਟ ਵਾਲੇ ਨੇ ਲੈਣਾ ਕਿਤੋਂ ਵੀ, ਉੱਥੋਂ ਇੱਕ ਅੱਧਾ ਬੰਦਾ ਆਪਦਾ ਜਾਣਕਾਰ ਲੈ ਕੇ ਜਿਹੜੇ ਨਵੇਂ ਬੰਦੇ ਨੇ ਲੈਣਾ।
ਮੈਂ ਇਹ ਆਂਹਦਾ ਹੁੰਦਾ ਹਰ ਇੱਕ ਵੀਡੀਓ ਲਾਡੀ ਬਾਈ ਵੀ ਜੇ ਮੰਨ ਕੇ ਚੱਲੋ ਆਪਾਂ ਫੋਰ ਐਗਜ਼ਾਮਪਲ 20 ਲੱਖ ਰੁਪਈਆ ਵੀ ਜਾਨਵਰ ਤੇ ਲਾਉਣਾ ਹੈ ਚੰਗੇ ਤੇ।
ਨਹੀਂ ਚਲੋ ਪੈਸਿਆਂ ਦੀ
ਫੋਰ ਐਗਜ਼ਾਮਪਲ ਮੈਂ ਉਦਾਹਰਨ ਤੌਰ ਤੇ ਵਰਤਦਾ ਵੀ ਜੇ 10 ਲੱਖ ਵੀ ਲਾਉਣਾ ਹੈ ਬਾਈ, ਤੇ ਜੇ ਆਪਾਂ 10,000 ਦਾ ਤੇਲ ਵੀ ਫੂਕ ਲਾਂਗੇ ਤੇ ਉਹਦੇ ਵਿੱਚ।
ਬਿਲਕੁਲ ਬਿਲਕੁਲ, ਤੇਲ ਫੂਕ ਕੇ 5, 10, 20 ਫਾਰਮ, 30 ਫਾਰਮ ਦੇਖੋ ਦੇਖ ਕੇ ਜਾਨਵਰ ਲਓ, ਕਿਤੇ ਪਰਖ ਕੇ ਲਓ।
ਜੀ, ਪਰਖ ਕੇ
ਬਿਲਕੁਲ ਬਿਲਕੁਲ।
ਬਾਕੀ ਸੱਜਣੋ, ਵੀਡੀਓ ਕਿਵੇਂ ਲੱਗੀ, ਗੱਲਾਂ ਬਾਤਾਂ ਕਿਵੇਂ ਲੱਗੀਆਂ, ਮੇਨ ਘੋੜਾ ਕਿਵੇਂ ਲੱਗਾ, ਬਾਕੀ ਘੋੜੇ ਦੀ ਖੂਬਸੂਰਤੀ ਪੈਰਾਂ ਤੋਂ ਲੈ ਕੇ ਤੇ ਕੰਨ ਤੱਕ ਤੁਹਾਨੂੰ ਅਸੀਂ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਵੀਡੀਓ ਚੰਗੀ ਲੱਗੀ ਹੈ, ਬਾਈਆਂ ਦੇ ਵਿਚਾਰ ਚੰਗੇ ਲੱਗੇ ਨੇ, ਤੇ ਭਾਈ ਸ਼ੇਅਰ ਵਾਲਾ ਬਟਨ ਬਾਈ ਬਣ ਕੇ ਜ਼ਰੂਰ ਨੱਪ ਦਿਓ। ਤੁਸੀਂ ਬਹੁਤ ਮਾਣ ਸਤਿਕਾਰ ਦਿੰਦੇ ਹੋ, ਇਸ ਕਰਕੇ ਅਸੀਂ ਸਦਾ ਹੀ ਤੁਹਾਡੇ ਰਿਣੀ ਆ। ਜਿਹੜੇ ਭਰਾ ਸਾਨੂੰ ਪਿਆਰ ਕਰਦੇ ਆ ਜਾਂ ਘੋੜਿਆਂ ਨੂੰ ਪਿਆਰ ਕਰਦੇ ਆ, ਘੋੜੇ ਵਾਲਿਆਂ ਨੂੰ ਪਿਆਰ ਕਰਦੇ ਆ, ਘੋੜਿਆਂ ਨੂੰ ਸਪੋਰਟ ਕਰਦੇ ਆ, ਤੇ ਇਸੇ ਤਰ੍ਹਾਂ ਹੀ ਆਪਣਾ ਜਿਹੜਾ ਹੈ ਹੱਥ ਸਾਡੇ ਸਿਰ ਤੇ ਰੱਖਿਓ। ਕਿਵੇਂ ਲੱਗੀਆਂ ਗੱਲਾਂ ਬਾਤਾਂ, ਕਿਵੇਂ ਲੱਗੀ ਵੀਡੀਓ? ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ। ਧੰਨਵਾਦ, ਬਹੁਤ ਬਹੁਤ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ। ਓਕੇ ਸੱਜਣੋ, ਸ਼ੇਅਰ ਮਾਰ ਦਿਓ। ਮਿਲਦੇ ਆ ਅਗਲੀ ਵੀਡੀਓ ਨਾਲ। ਜਿਉਂਦੇ ਵਸਦੇ ਹੱਸਦੇ ਰਹੋ। ਧੰਨਵਾਦ, ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ।